ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਪੇਰੈਂਟਸ ਦੀ ਤੇ ਬੱਚਿਆਂ ਦੀ, ਕਿਉਂਕਿ ਪੇਰੈਂਟਸ ਜਿਹੜੇ ਉਹ ਬਹੁਤ ਹੀ ਪਰੇਸ਼ਾਨ ਹੁੰਦੇ ਆ ਜਿਨ੍ਹਾਂ ਦੇ ਬੱਚੇ ਬਹੁਤ ਜਿੱਦੀ ਹੁੰਦੇ ਆ। ਹੁਣ ਸਾਰੇ ਬੱਚੇ ਜਿਹੜੇ ਉਹ ਇੱਕੋ ਜਿਹੇ ਨਹੀਂ ਹੁੰਦੇ। ਜੇ ਕਿਸੇ ਦੇ ਦੋ ਬੱਚੇ ਆ, ਤਿੰਨ ਬੱਚੇ ਆ, ਤੇ ਸਾਰਿਆਂ ਦੇ ਸੁਭਾਅ ਜਿਹੜੇ ਉਹ ਵੱਖੋ ਵੱਖ ਹੁੰਦੇ ਆ। ਕੁਝ ਬੱਚੇ ਇਹੋ ਜਿਹੇ ਹੁੰਦੇ ਆ ਜਿਹੜੇ ਸਮਝਦਾਰ ਸ਼ੁਰੂ ਤੋਂ ਹੀ ਹੁੰਦੇ ਆ, ਨਿੱਕੇ ਹੁੰਦਿਆਂ ਤੋਂ ਉਹਨਾਂ ਨੂੰ ਸਮਝਾਉਣ ਲਈ ਥੋੜ੍ਹਾ ਟਾਈਮ ਲੱਗਦਾ ਆ ਅਤੇ ਉਹ ਸਮਝ ਜਾਂਦੇ ਆ। ਅਤੇ ਕੁਝ ਬੱਚੇ ਜਿਹੜੇ ਉਹ ਬਹੁਤ ਜਿੱਦੀ ਹੁੰਦੇ ਆ, ਜਿਨ੍ਹਾਂ ਨੂੰ ਸਮਝਾਉਣਾ ਔਖਾ ਹੋ ਜਾਂਦਾ ਅਤੇ ਮਾਂ ਬਾਪ ਪਰੇਸ਼ਾਨ ਹੋ ਜਾਂਦੇ ਆ ਕਿ ਇਹਨਾਂ ਬੱਚਿਆਂ ਨੂੰ ਕਿੱਦਾਂ ਸਮਝਾਇਆ ਜਾਵੇ। ਹੁਣ ਸੁਭਾਅ ਦੋਨਾਂ ਬੱਚਿਆਂ ਦੇ ਅਲੱਗ-ਅਲੱਗ, ਭਾਵੇਂ ਤੁਹਾਡੇ ਅਤੇ ਭਾਵੇਂ ਮੇਰੇ। ਮੇਰੇ ਵੀ ਦੋ ਬੱਚੇ ਆ, ਉਹਨਾਂ ਦੇ ਸੁਭਾਅ ਵੀ ਅਲੱਗ-ਅਲੱਗ ਆ। ਪਰਮਾਤਮਾ ਨੇ ਮੈਨੂੰ ਦੋ ਧੀਆਂ ਨਾਲ ਨਿਵਾਜਿਆ ਆ, ਸ਼ੁਕਰਾਨਾ ਪਰਮਾਤਮਾ ਦਾ, ਪਰ ਉਹਨਾਂ ਦੋਨਾਂ ਦੇ ਸੁਭਾਅ ਬਿਲਕੁਲ ਅਲੱਗ ਆ, ਕਿਉਂਕਿ ਇੱਕ ਨੂੰ ਸਮਝਾਉਣ ਦਾ ਤਰੀਕਾ ਅਲੱਗ ਆ, ਉਹਦੇ 'ਤੇ ਦਿਮਾਗ ਘੱਟ ਖਰਚ ਕਰਨਾ ਪੈਂਦਾ, ਅਤੇ ਇੱਕ ਜਿੱਦੀ ਆ, ਉਹਨੂੰ ਸਮਝਾਉਣ ਦਾ ਤਰੀਕਾ ਫਿਰ ਮੈਂ ਵੱਖਰਾ ਵਰਤਦੀ ਹਾਂ। ਅਤੇ ਆ ਜਾਓ ਆਪਾਂ ਫਿਰ ਗੱਲ ਕਰੀਏ ਕਿ ਜਿਹੜੇ ਜਿੱਦੀ ਬੱਚੇ ਆ ਉਹਨਾਂ ਨੂੰ ਕਿੱਦਾਂ ਸਮਝਾਇਆ ਜਾਵੇ, ਉਹਨਾਂ ਬੱਚਿਆਂ ਨੂੰ ਸਮਝਾਉਣ ਦਾ ਤਰੀਕਾ ਕਿਹੜਾ ਵਰਤੀਏ। ਕਿਉਂਕਿ ਮਾਂ ਬਾਪ ਕੀ ਕਰਦੇ, ਜਦੋਂ ਬੱਚਾ ਸਮਝਦਾ ਨਹੀਂ ਨਾ ਤਾਂ ਬੜਾ ਖਿਝਦੇ ਆ ਉਹਦੇ ਨਾਲ, ਬੜਾ ਦਿਮਾਗ ਖਰਚ ਕਰਦੇ ਆ। ਅਤੇ ਇਸ ਤਰ੍ਹਾਂ ਹੀ ਸਕੂਲ 'ਚ ਵੀ ਹੁੰਦਾ। ਹੁਣ ਟੀਚਰ ਆ, ਟੀਚਰ ਦੀ ਕਲਾਸ 'ਚ ਜੇ ਵੀਹ ਬੱਚੇ ਆ, ਤੀਹ ਬੱਚੇ ਆ, ਅਤੇ ਟੀਚਰ ਦਾ ਤਰੀਕਾ ਤਾਂ ਇੱਕ ਹੀ ਆ ਨਾ ਪੜ੍ਹਾਉਣ ਦਾ। ਅਤੇ ਕੁਝ ਬੱਚੇ ਫਿਰ ਇਹੋ ਜਿਹੇ ਹੁੰਦੇ ਜਿਹੜੇ ਇੱਕ ਵਾਰੀ ਸਮਝਾਇਆ ਹੀ ਸਮਝ ਜਾਂਦੇ ਆ, ਅਤੇ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਵੱਧ ਸਮਾਂ ਦੇ ਕੇ ਅਤੇ ਫਿਰ ਸਮਝਾਉਣਾ ਪੈਂਦਾ, ਉਹਨਾਂ ਨੂੰ ਦੋ ਚਾਰ ਵਾਰੀ ਸਮਝਾਓ ਅਤੇ ਫਿਰ ਸਮਝ ਲੱਗਦੀ ਆ। ਅਤੇ ਕੁਝ ਬੱਚੇ ਫਿਰ ਸ਼ਰਾਰਤੀ ਵੀ ਹੁੰਦੇ ਆ, ਜਿੱਦੀ ਹੁੰਦੇ ਆ। ਅਤੇ ਆਪਾਂ ਅੱਜ ਜਿੱਦੀ ਬੱਚਿਆਂ ਬਾਰੇ ਹੀ ਮਾਂ ਬਾਪ ਦੇ ਨਾਲ ਗੱਲ ਕਰਨੀ ਆ ਕਿ ਉਹਨਾਂ ਦੀ ਪਰੇਸ਼ਾਨੀ ਘੱਟ ਕਰਨੀ ਆ ਕਿ ਜਿੱਦੀ ਬੱਚਿਆਂ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਆ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਹਰ ਬੱਚੇ ਦਾ ਕੋਈ ਨਾ ਕੋਈ ਸੁਪਨਾ ਜ਼ਰੂਰ ਹੁੰਦਾ ਕਿ ਉਹਨੇ ਕੀ ਬਣਨਾ ਵੱਡਾ ਹੋ ਕੇ। ਉਹਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ, ਟੀਚਰ ਬਣਨਾ, ਪਾਇਲਟ ਬਣਨਾ। ਬੱਚੇ ਹਰ ਇੱਕ ਦਾ ਸੁਪਨਾ ਹੁੰਦਾ, ਮਾਂ ਬਾਪ ਦਾ ਵੀ ਸੁਪਨਾ ਹੁੰਦਾ, ਭਾਵੇਂ ਕਿਸੇ ਦੀ ਧੀ ਆ ਭਾਵੇਂ ਪੁੱਤਰ ਆ, ਉਹਦਾ ਸੁਪਨਾ ਹੁੰਦਾ ਆ ਕਿ ਮੇਰਾ ਬੱਚਾ ਵੱਡਾ ਹੋ ਕੇ ਆਹ ਬਣੇ। ਅਤੇ ਫਿਰ ਜੇਕਰ ਮਾਂ ਅਤੇ ਬਾਪ ਦੋਨੋਂ ਜਾਣੇ ਆਪਣੇ ਬੱਚੇ ਦੇ ਕੋਲ ਬੈਠ ਕੇ ਉਹਦੇ ਸੁਪਨੇ ਬਾਰੇ ਗੱਲ ਕਰਨਗੇ, ਉਹਦੇ ਨਾਲ ਖਿਝ ਖਿਝਾਈ ਤੋਂ ਹਟ ਕੇ ਉਹਦੇ ਦਿਮਾਗ 'ਚ ਸੁਪਨਾ ਪੈਦਾ ਕਰਨਗੇ, ਕਿਉਂਕਿ ਸੁਪਨਾ ਹਰ ਬੱਚੇ ਦਾ ਹੁੰਦਾ ਆ। ਅਤੇ ਜੇਕਰ ਤੁਸੀਂ ਬੱਚੇ ਨੂੰ ਸੁਪਨਾ ਦਿਖਾਓਗੇ ਨਾ ਕਿ ਉਹਨੇ ਆਹ ਬਣਨਾ, ਤਾਂ ਫਿਰ ਬੱਚੇ ਦਾ ਧਿਆਨ ਵੀ ਆਪਣੇ ਸੁਪਨੇ ਵੱਲ ਹੋ ਜਾਏਗਾ ਕਿ ਮੈਂ ਵਾਕਿਆ ਹੀ ਇਹ ਬਣਨਾ ਆ। ਅਤੇ ਤੁਹਾਡਾ ਬੱਚਾ ਪੜ੍ਹਦਾ ਨਹੀਂ ਆ, ਉਹ ਜਿੱਦੀ ਆ, ਅਤੇ ਤੁਸੀਂ ਚਾਹੁੰਦੇ ਹੋ ਕਿ ਮੇਰਾ ਬੱਚਾ ਪੜ੍ਹੇ, ਅਤੇ ਫਿਰ ਆਪਾਂ ਉਹਨੂੰ ਸੁਪਨਾ ਦਿਖਾ ਕੇ ਉਹਦੀ ਰੁਚੀ ਪੜ੍ਹਾਈ ਵੱਲ ਕਰ ਸਕਦੇ ਹਾਂ। ਹੁਣ ਇੱਥੇ ਇਹ ਨਹੀਂ ਕਿ ਤੁਸੀਂ ਇੱਕ ਵਾਰੀ ਬੱਚੇ ਨੂੰ ਕਹਿ ਦਿੱਤਾ ਕਿ ਤੇਰਾ ਸੁਪਨਾ ਕਿ ਤੂੰ ਡਾਕਟਰ ਬਣਨਾ ਜਾਂ ਤੂੰ ਟੀਚਰ ਬਣਨਾ ਅਤੇ ਇਹ ਬਸ ਗੱਲ ਖਤਮ। ਨਹੀਂ, ਤੁਸੀਂ ਬੱਚੇ ਨੂੰ ਉਹਦਾ ਸੁਪਨਾ ਯਾਦ ਕਰਾਉਂਦੇ ਰਹਿਣਾ ਆ।
ਕਿ ਬੱਚੇ ਤੂੰ ਵੱਡਾ ਹੋ ਕੇ ਆਹ ਬਣਨਾ, ਅਫਸਰ ਬਣਨਾ, ਉਹਦੇ ਲਈ ਆਹ ਮਿਹਨਤ ਕਰਨੀ ਪੈਣੀ ਆ। ਇਹ ਉਹਨੂੰ ਸੁਪਨਾ ਯਾਦ ਕਰਾਉਂਦੇ ਰਹੋਗੇ ਨਾ, ਤਾਂ ਉਹਦੇ ਵਿੱਚ ਉਤਸ਼ਾਹ ਬਣਿਆ ਰਹੇਗਾ ਪੜ੍ਹਨ ਦਾ, ਅਤੇ ਫਿਰ ਤੁਹਾਨੂੰ ਜਿਹੜਾ ਦਿਮਾਗ ਜਿਹੜਾ ਨਾ ਆਪਣਾ ਉਹ ਘੱਟ ਖਰਚ ਕਰਨਾ ਪਏਗਾ, ਕਿਉਂਕਿ ਉਹਨੂੰ ਹੀ ਤੁਸੀਂ ਇੰਨਾ ਪੋਜ਼ੀਟਿਵ ਕਰ ਦੇਣਾ, ਉਹਦੇ 'ਚ ਇੰਨੀ ਐਨਰਜੀ ਭਰ ਦੇਣੀ ਆ ਉਹਨੂੰ ਸੁਪਨਾ ਦਿਖਾ ਕੇ, ਕਿ ਉਹ ਬੱਚੇ ਦਾ ਫਿਰ ਆਪਣੇ ਆਪ ਹੀ ਰੁਚੀ ਜਿਹੜੀ ਹੈ ਨਾ ਉਹ ਪੜ੍ਹਨ ਵੱਲ ਜ਼ਿਆਦਾ ਬਣਨੀ ਆ ਕਿ ਮੈਂ ਵਾਕਿਆ ਹੀ ਪੜ੍ਹਾਂ। ਉਹਦੇ ਨਾਲ ਖਿਝ ਖਿਝਾਈ ਕਰਨ ਨਾਲੋਂ ਪਿਆਰ ਦੇ ਨਾਲ ਉਹਨੂੰ ਸੁਪਨਾ ਦਿਖਾਓ। ਇਸ ਕਰਕੇ ਸੁਪਨਾ ਹਰ ਬੱਚੇ ਨੂੰ ਦਿਖਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੁਪਨਾ ਹੁੰਦਾ ਹਰ ਬੱਚੇ ਦਾ ਆ, ਪਰ ਪੇਰੈਂਟਸ ਨੇ ਉਹ ਸੁਪਨਾ ਸਾਹਮਣੇ ਲੈ ਕੇ ਆਉਣਾ ਬੱਚੇ ਦੇ ਕਿ ਹਾਂ ਸਾਨੂੰ ਵੀ ਇਹ ਉਮੀਦ ਆ ਅਤੇ ਤੂੰ ਵੀ ਇਹ ਬਣਨਾ ਵਾ ਅਤੇ ਆਪਾਂ ਰਲ ਕੇ ਇਸ ਕੰਮ 'ਤੇ ਮਿਹਨਤ ਕਰਨੀ ਆ। ਫਿਰ ਬੱਚੇ ਦਾ ਧਿਆਨ ਸ਼ਰਾਰਤਾਂ ਵੱਲੋਂ, ਜਿੱਦਬਾਜ਼ੀ ਵੱਲੋਂ ਘੱਟ ਕੇ ਅਤੇ ਆਪਣੇ ਸੁਪਨੇ ਵੱਲ ਜਾਊ। ਨੰਬਰ ਦੋ 'ਤੇ ਬਹੁਤ ਪੇਰੈਂਟਸ ਨੂੰ ਆਦਤ ਹੁੰਦੀ ਕਿ ਆਪਣੇ ਬੱਚੇ ਨਾਲ ਉੱਚੀ ਆਵਾਜ਼ 'ਚ ਗੱਲ ਕਰਨੀ, ਭਾਵੇਂ ਬੱਚਾ ਛੋਟਾ ਆ ਭਾਵੇਂ ਬੱਚਾ ਵੱਡਾ ਆ, ਕਦੇ ਵੀ ਬੱਚੇ ਨਾਲ ਉੱਚੀ ਆਵਾਜ਼ 'ਚ ਚੀਕ ਚੀਕ ਕੇ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕਈ ਵਾਰੀ ਮਾਂ ਬਾਪ ਬੱਚੇ 'ਤੇ ਹੱਥ ਵੀ ਚੁੱਕਦੇ ਆ, ਅਤੇ ਜਦੋਂ ਫਿਰ ਉਸ ਬੱਚੇ ਨੂੰ ਕੁੱਟ ਰਹੇ ਹੁੰਦੇ ਜੇ ਜਾਂ ਉੱਚੀ ਉੱਚੀ ਉਹਦੇ ਨਾਲ ਚੀਕ ਚੀਕ ਕੇ ਬੋਲ ਰਹੇ ਹੁੰਦੇ ਜੇ, ਤਾਂ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਚੱਲ ਰਹੀ ਹੁੰਦੀ ਆ। ਤੁਸੀਂ ਸੋਚ ਕੇ ਵੇਖੋ ਕਿ ਜਦੋਂ ਤੁਸੀਂ ਬੱਚੇ ਨੂੰ ਬੜੀ ਜ਼ੋਰ-ਜ਼ੋਰ ਦੀ ਬੋਲ ਰਹੇ ਜੇ, ਉਹਦੇ ਨਾਲ ਚੀਕ ਚੀਕ ਕੇ ਬੋਲ ਰਹੇ ਜੇ, ਤੇ ਕੀ ਉਹ ਬੱਚਾ ਤੁਹਾਨੂੰ ਆਪਣੇ ਅੰਦਰ ਰਿਸਪੈਕਟ ਦੇ ਰਿਹਾ ਹੋਵੇਗਾ? ਕੀ ਤੁਹਾਡੇ ਪ੍ਰਤੀ ਉਹ ਬੱਚਾ ਨਫ਼ਰਤ ਮਹਿਸੂਸ ਨਹੀਂ ਕਰ ਰਿਹਾ ਹੋਵੇਗਾ ਕਿ ਇਹ ਮੇਰੇ 'ਤੇ ਕਿਵੇਂ ਚੀਕ ਰਹੇ ਆ? ਅਤੇ ਜਿਵੇਂ ਤੁਸੀਂ ਬੱਚੇ ਨੂੰ ਇੰਨੀ ਉੱਚੀ ਉੱਚੀ ਬੋਲ ਕੇ ਜਦੋਂ ਉਹਦੇ ਨਾਲ ਗੱਲਾਂ ਕਰੋਗੇ ਨਾ, ਤਾਂ ਉਹ ਬੱਚੇ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ, ਭਾਵੇਂ ਤੁਸੀਂ ਮਾਂ ਹੋ ਭਾਵੇਂ ਬਾਪ ਹੋ, ਤੁਹਾਡੇ ਪ੍ਰਤੀ ਬੱਚੇ ਦੇ ਮਨ ਦੇ ਵਿੱਚ ਇੱਕ ਨਫ਼ਰਤ ਪੈਦਾ ਹੋ ਜਾਏਗੀ। ਅਤੇ ਜੇਕਰ ਬੱਚੇ ਦੇ ਮਨ 'ਚ ਪੇਰੈਂਟਸ ਦੇ ਪ੍ਰਤੀ ਨਫ਼ਰਤ ਪੈਦਾ ਹੋ ਜਾਵੇ ਨਾ, ਤਾਂ ਫਿਰ ਉਹ ਕੱਢਣੀ ਬਹੁਤ ਔਖੀ ਹੋ ਜਾਂਦੀ ਅਤੇ ਅੱਗੇ ਜਾ ਕੇ ਉਹ ਬਹੁਤ ਹੀ ਖਤਰਨਾਕ ਰੂਪ ਲੈਂਦੀ ਆ, ਤੁਸੀਂ ਸਮਝ ਸਕਦੇ ਹੋ। ਇਸ ਲਈ ਕਦੇ ਵੀ ਬੱਚੇ ਦੇ ਨਾਲ ਉੱਚੀ ਆਵਾਜ਼ ਵਿੱਚ ਗੱਲ ਨਾ ਕਰੋ। ਬੱਚਾ ਭਾਵੇਂ ਛੋਟਾ ਹੀ ਹੈ ਨਾ, ਤਾਂ ਆਪਣੀ ਆਦਤ ਬਣਾਓ ਕਿ ਬੱਚੇ ਨਾਲ ਜਦੋਂ ਵੀ ਗੱਲ ਕਰਨੀ ਨਾ, ਤਾਂ ਬੜੇ ਪਿਆਰ ਨਾਲ, ਠਰਮੇ ਨਾਲ, ਸਹਿਣਸ਼ੀਲਤਾ ਨਾਲ ਗੱਲ ਕਰਨੀ ਆ। ਇੱਕ ਤਾਂ ਜੇਕਰ ਤੁਸੀਂ ਇਸ ਤਰ੍ਹਾਂ ਗੱਲ ਕਰੋਗੇ ਤਾਂ ਬੱਚੇ ਦੀ ਵੀ ਆਦਤ ਬਣੇਗੀ ਕਿ ਬੱਚਾ ਵੀ ਤੁਹਾਡੇ ਨਾਲ ਬਹੁਤ ਹਲੀਮੀ ਨਾਲ ਗੱਲ ਕਰੇਗਾ। ਅਤੇ ਜੇਕਰ ਤੁਸੀਂ ਬੱਚੇ ਨਾਲ ਚੀਕ ਚੀਕ ਕੇ ਗੱਲਾਂ ਕਰੋਗੇ ਨਾ, ਤਾਂ ਇੱਕ ਸਮਾਂ ਆਵੇਗਾ ਜਦੋਂ ਬੱਚਾ ਉਹ ਡਰ ਚੋਂ ਬਾਹਰ ਨਿਕਲ ਕੇ ਨਾ ਤੁਹਾਡੇ 'ਤੇ ਚੀਕਣਾ ਸ਼ੁਰੂ ਕਰ ਦੇਵੇਗਾ। ਸੋ ਕਦੇ ਵੀ ਬੱਚਾ ਭਾਵੇਂ ਜਿੱਦੀ ਹੋਵੇ ਭਾਵੇਂ ਦੂਜਾ ਹੋਵੇ, ਕਦੇ ਵੀ ਬੱਚੇ ਦੇ ਨਾਲ ਚੀਕ ਚੀਕ ਕੇ ਉੱਚੀ ਆਵਾਜ਼ ਦੇ ਵਿੱਚ ਪੇਰੈਂਟਸ ਨੂੰ ਗੱਲ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਕਰਨ ਦੇ ਨਾਲ ਫਿਰ ਬੱਚੇ ਦੇ ਮਨ ਵਿੱਚੋਂ ਡਰ ਵੀ ਖਤਮ ਹੁੰਦਾ ਆ, ਫਿਰ ਇੱਕ ਦਿਨ ਉਹ ਤੁਹਾਡੇ ਸਾਹਮਣੇ ਵੀ ਬੋਲੇਗਾ। ਕਿਉਂਕਿ ਜੇਕਰ ਬੱਚਾ ਅੱਗੇ ਹੀ ਜ਼ਿੱਦੀ ਆ, ਅੱਗੇ ਹੀ ਬੱਚਾ ਇਵੇਂ ਦਾ, ਅਤੇ ਤੁਸੀਂ ਹੋਰ ਉਹਦੇ 'ਤੇ ਸਖਤੀ ਇਸ ਤਰ੍ਹਾਂ ਵਰਤੋਗੇ ਤਾਂ ਫਿਰ ਜਦ ਤੱਕ ਉਹ ਛੋਟਾ ਆ ਤਦ ਤੱਕ ਤਾਂ ਉਹ ਤੁਹਾਡੀ ਇਸ ਗੱਲ ਨੂੰ ਬਰਦਾਸ਼ਤ ਕਰੇਗਾ, ਪਰ ਅੰਦਰੇ ਅੰਦਰ ਨਫ਼ਰਤ ਪੈਦਾ ਕਰੀ ਜਾਊਗਾ।
ਫਿਰ ਜਿੱਦਣ ਉਹ ਥੋੜ੍ਹਾ ਜਿਹਾ ਵੱਡਾ ਹੋ ਗਿਆ ਨਾ, ਉੱਦਣ ਉਹਨੇ ਤੁਹਾਡੇ 'ਤੇ ਦਬਾਅ ਬਣਾ ਦੇਣਾ ਆਪਣਾ, ਫਿਰ ਉਹ ਤੁਹਾਡੇ ਅੱਗੇ ਵੀ ਬੋਲੇਗਾ। ਸੋ ਇਸ ਕਰਕੇ ਪੇਰੈਂਟਸ ਸ਼ੁਰੂ ਤੋਂ ਹੀ ਇਸ ਗੱਲ ਦੀ ਤਿਆਰੀ ਰੱਖਣ ਕਿ ਬੱਚੇ ਦੇ ਨਾਲ ਪਿਆਰ ਨਾਲ ਪੇਸ਼ ਆਉਣਾ। ਨੰਬਰ ਤਿੰਨ, ਜਦੋਂ ਵੀ ਪੇਰੈਂਟਸ ਪੀ ਟੀ ਐਮ 'ਤੇ ਜਾਣ, ਸਕੂਲ ਦੇ ਵਿੱਚ ਮੀਟਿੰਗ ਹੁੰਦੀ ਆ ਨਾ ਪੇਰੈਂਟਸ ਅਤੇ ਟੀਚਰ ਦੀ, ਆਪਾਂ ਇਹਦੇ 'ਤੇ ਇੱਕ ਅਲੱਗ ਵੀਡੀਓ ਵੀ ਕੀਤੀ ਹੋਈ ਆ, ਪਰ ਜਦੋਂ ਵੀ ਪੇਰੈਂਟਸ ਜਾਣ ਨਾ ਪੀ ਟੀ ਐਮ 'ਤੇ, ਕਦੇ ਵੀ ਆਪਣੇ ਬੱਚੇ ਦੀਆਂ ਸ਼ਿਕਾਇਤਾਂ ਨਾ ਲਾਉਣ, ਕਿਉਂਕਿ ਬੱਚਿਆਂ ਦੀ ਵੀ ਆਪਣੀ ਇੱਕ ਦੁਨੀਆ ਹੁੰਦੀ ਆ, ਉਹਨਾਂ ਦਾ ਵੀ ਆਪਣਾ ਇੱਕ ਸਮਾਜ ਹੁੰਦਾ ਆ। ਜਦੋਂ ਕਲਾਸ 'ਚ ਜਾਂਦੇ ਰਹਿੰਦੇ ਆ ਤਾਂ ਉਹਨਾਂ ਨੇ ਇੱਕ ਨਵੀਂ ਦੁਨੀਆ ਛੋਟੀ ਜਿਹੀ ਵਸਾਈ ਹੁੰਦੀ ਆ, ਅਤੇ ਜੇਕਰ ਤੁਸੀਂ ਉਹਨਾਂ ਦੀ ਦੁਨੀਆ 'ਚ ਦਾਖਲ ਹੋ ਕੇ ਉਹਨਾਂ ਦੇ ਖਿਲਾਫ ਜਾ ਕੇ ਸਕੂਲ 'ਚ ਬੋਲਦੇ ਹੋ ਨਾ, ਉਦੋਂ ਵੀ ਬੱਚਿਆਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਨਫ਼ਰਤ ਪੈਦਾ ਹੋ ਜਾਂਦੀ, ਈਰਖਾ ਪੈਦਾ ਹੋ ਜਾਂਦੀ ਕਿ ਮੇਰਾ ਮਾਂ ਬਾਪ ਜਿਹੜਾ ਮੈਨੂੰ ਪਿਆਰ ਨਹੀਂ ਕਰਦਾ ਅਤੇ ਇਹਨੇ ਜਾ ਕੇ ਮੇਰੀ ਬੇਇੱਜ਼ਤੀ ਕੀਤੀ ਹੈ। ਕਿਉਂਕਿ ਇੱਕ ਸਮਾਂ ਸੀ ਜਦੋਂ ਪੇਰੈਂਟਸ ਬੱਚੇ ਨੂੰ ਝਿੜਕ ਵੀ ਦਿਆ ਕਰਦੇ ਸੀ ਅਤੇ ਉਦੋਂ ਗੱਲ ਹੋਰ ਸੀ, ਪਰ ਹੁਣ ਸਮਾਂ ਕੁਛ ਹੋਰ ਆ। ਹੁਣ ਛੋਟੇ ਛੋਟੇ ਬੱਚੇ ਵੀ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਆ, ਹੁਣ ਛੋਟੇ ਬੱਚੇ ਵੀ ਇਨਸਲਟ ਫੀਲ ਕਰਦੇ ਆ। ਇਸ ਕਰਕੇ ਪੇਰੈਂਟਸ ਜੋ ਆਦਤਾਂ ਘਰ 'ਚੋਂ ਉਹਨਾਂ ਨੂੰ ਗਲਤ ਪਈਆਂ ਨਾ, ਉਹਨਾਂ ਨੂੰ ਤੁਸੀਂ ਖੁਦ ਆਪ ਹੀ ਸੁਧਾਰਨਾ ਆ। ਅਤੇ ਸਕੂਲ ਜਾ ਕੇ ਬੱਚੇ ਦੀ ਜਿਹੜੀ ਸ਼ਿਕਾਇਤ ਲਾਉਣੀ ਆ ਨਾ ਕਿ ਟੀਚਰ ਦੇ ਡਰ ਨਾਲ ਸੁਧਰ ਜਾਏਗਾ ਬੱਚਾ, ਇਸ ਤਰ੍ਹਾਂ ਬੱਚੇ ਫਿਰ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਆ। ਤੁਸੀਂ ਘਰ ਆ ਕੇ ਪਿਆਰ ਦੇ ਨਾਲ ਬੱਚੇ ਨੂੰ ਕਿਸੇ ਵੀ ਤਰੀਕੇ ਨਾਲ ਸਮਝਾ ਸਕਦੇ ਹੋ ਕਿ ਦੇਖ, ਮੈਂ ਸਕੂਲੇ ਨਹੀਂ ਦੱਸਿਆ ਕਿਉਂਕਿ ਤੇਰੀ ਇਨਸਲਟ ਫੀਲ ਹੋਵੇਗੀ, ਪਰ ਇਹ ਗਲਤ ਗੱਲ ਆ। ਇਸ ਤਰ੍ਹਾਂ ਪਿਆਰ ਦੇ ਨਾਲ ਬੱਚੇ ਨੂੰ ਸਮਝਾਓਗੇ ਨਾ ਤਾਂ ਬੱਚਾ ਜ਼ਰੂਰ ਸਮਝੇਗਾ। ਉਹਨੂੰ ਫਿਰ ਅਹਿਸਾਸ ਵੀ ਹੋਏਗਾ ਕਿ ਮੇਰੀ ਮਾਂ, ਮੇਰਾ ਬਾਪ ਮੇਰੇ ਨਾਲ ਪਿਆਰ ਕਰਦਾ, ਇਸ ਕਰਕੇ ਇਹਨਾਂ ਨੇ ਮੇਰੀ ਸਕੂਲ ਜਾ ਕੇ ਬੇਇੱਜ਼ਤੀ ਨਹੀਂ ਕੀਤੀ। ਅਤੇ ਜੇਕਰ ਤੁਸੀਂ ਜਾ ਕੇ ਸਕੂਲ ਦੇ ਵਿੱਚ ਬੱਚੇ ਦੀਆਂ ਸ਼ਿਕਾਇਤਾਂ ਦੱਸੋਗੇ ਨਾ, ਤਾਂ ਫਿਰ ਬੱਚਾ ਉੱਥੇ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ, ਕਿਉਂਕਿ ਉਹਦੀ ਉਹ ਛੋਟੀ ਜਿਹੀ ਦੁਨੀਆ ਵਾ, ਉਹਦੇ ਫਰੈਂਡ ਆ, ਉਹਦੇ ਵਿੱਚ ਉਹਦਾ ਟੀਚਰ ਆ। ਫਿਰ ਉਹਦੇ ਮਨ ਵਿੱਚ ਇਹ ਗੱਲ ਆਉਂਦੀ ਕਿ ਮੇਰੇ ਟੀਚਰ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਕੇ ਆਈ ਮੇਰੀ ਮਾਂ ਜਾਂ ਮੇਰਾ ਬਾਪ। ਇਸ ਕਰਕੇ ਫਿਰ ਉਹਦੇ ਮਨ ਦੇ ਵਿੱਚ ਥੋੜ੍ਹੀ ਥੋੜ੍ਹੀ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਮਾਂ-ਬਾਪ ਇਸ ਗੱਲ ਦਾ ਵੀ ਧਿਆਨ ਜ਼ਰੂਰ ਰੱਖਣ। ਅੱਗੇ ਆ ਚੌ ਚੌਥੀ ਗੱਲ, ਜਦੋਂ ਵੀ ਤੁਸੀਂ ਆਪਣੇ ਬੱਚੇ ਦੇ ਕੋਲ ਬੈਠਦੇ ਹੋ, ਬੱਚੇ ਨੂੰ ਪੜ੍ਹਾਉਂਦੇ ਹੋ, ਤਾਂ ਇਹ ਖਾਸ ਧਿਆਨ ਰੱਖੋ, ਭਾਵੇਂ ਤੁਹਾਡੇ ਆਪਣੇ ਦੋ ਬੱਚੇ ਆ, ਕਦੇ ਵੀ ਉਹਨਾਂ ਦੋਹਾਂ ਦੇ ਵਿੱਚ ਤੁਲਨਾ ਨਾ ਕਰੋ ਕਿ ਦੇਖ ਉਹ ਵੇਖ, ਉਹਨੂੰ ਮੈਂ ਨਹੀਂ ਸਮਝਾਇਆ, ਉਹ ਕਿੰਨਾ ਸਿਆਣਾ, ਤੂੰ ਐਵੇਂ ਦਾ ਆ। ਜੇਕਰ ਤੁਸੀਂ ਇਸ ਤਰ੍ਹਾਂ ਤੁਲਨਾ ਕਰੋਗੇ ਨਾ ਬੱਚਿਆਂ ਦੇ ਵਿੱਚ, ਭਾਵੇਂ ਕਿਸੇ ਗੁਆਂਢੀ ਦੇ ਬੱਚੇ ਨਾਲ ਕਰ ਰਹੇ ਹੋ ਜਾਂ ਸਕੂਲ 'ਚ ਕਲਾਸ 'ਚ ਕਿਸੇ ਹੋਰ ਬੱਚੇ ਨਾਲ ਤੁਲਨਾ ਕਰ ਰਹੇ ਹੋ, ਤਾਂ ਬੱਚਾ ਦੇ ਵਿੱਚ ਫਿਰ ਹੀਨ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਹੈ।
ਜੇਕਰ ਤੁਸੀਂ ਘਰ ਵਿੱਚ ਬੱਚੇ ਦੇ ਨਾਲ ਤੁਲਨਾ ਕਰ ਰਹੇ ਹੋ ਦੋਨਾਂ ਬੱਚਿਆਂ ਦੇ ਆਪਸ ਵਿੱਚ, ਤਾਂ ਫਿਰ ਬੱਚਾ ਇੱਕ ਤਾਂ ਉਸ ਬੱਚੇ ਨਾਲ ਵੀ ਈਰਖਾ ਕਰਨ ਲੱਗ ਜਾਂਦਾ ਅਤੇ ਦੂਜਾ ਪੁਆਇੰਟ ਫਿਰ ਖਾਸ ਕਰ ਬੱਚਿਆਂ 'ਚ ਹੁੰਦਾ, ਮਾਵਾਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀਆਂ ਵਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਫਿਰ ਬੱਚੇ ਦੇ ਮਨ 'ਚ ਇਹ ਹੋ ਜਾਂਦਾ ਕਿ ਮੇਰੀ ਮਾਂ ਦੂਜੇ ਨੂੰ ਜ਼ਿਆਦਾ ਪਿਆਰ ਕਰਦੀ, ਮੈਨੂੰ ਘੱਟ ਕਰਦੀ ਆ। ਜਿਸ ਕਰਕੇ ਵੀ ਬੱਚੇ ਦੇ ਮਨ 'ਚ ਫਿਰ ਜਿੱਦੀਪੁਣਾ ਆ ਜਾਂਦਾ ਵਾ। ਉਹਨੂੰ ਇਹ ਹੁੰਦਾ ਕਿ ਮੈਨੂੰ ਕਿਹੜਾ ਪਿਆਰ ਕਰਦੇ ਆ, ਮੈਨੂੰ ਤਾਂ ਚੰਗਾ ਕਹਿਣਾ ਹੀ ਨਹੀਂ ਆ, ਦੂਜੇ ਬੱਚੇ ਨੂੰ ਹੀ ਚੰਗਾ ਕਹਿਣਾ ਵਾ, ਉਹੀ ਚੰਗਾ ਵਾ, ਮੈਨੂੰ ਇਹ ਪਿਆਰ ਹੀ ਨਹੀਂ ਕਰਦੇ। ਬਹੁਤ ਸਾਰੀਆਂ ਮਾਵਾਂ ਇਸ ਗੱਲ ਨਾਲ ਸਹਿਮਤ ਹੋਣਗੀਆਂ, ਕਿਉਂਕਿ ਜਦੋਂ ਘਰ ਵਿੱਚ ਰਹਿੰਦੀਆਂ ਤਾਂ ਬੱਚਿਆਂ ਅਕਸਰ ਇਸ ਗੱਲ ਦੀ ਸ਼ਿਕਾਇਤ ਕਰਦੇ ਆ। ਇਸ ਕਰਕੇ ਕਦੇ ਵੀ ਤੁਲਨਾ ਨਾ ਕਰੋ। ਬੇਸ਼ੱਕ ਬੱਚੇ ਮਾਂ ਵਾਸਤੇ ਭਾਵੇਂ ਦੋ ਹੋਣ, ਭਾਵੇਂ ਤਿੰਨ ਹੋਣ, ਉਹ ਬਰਾਬਰ ਪਿਆਰ ਕਰਦੀ ਆ, ਪਰ ਬੱਚਿਆਂ ਦੀਆਂ ਆਦਤਾਂ ਦੀ ਵਜ੍ਹਾ ਕਾਰਨ ਬੱਚਿਆਂ ਨੂੰ ਲੱਗਦਾ ਹੁੰਦਾ ਕਿ ਹਾਂ, ਮੇਰੀ ਮਾਂ ਮੈਨੂੰ ਘੱਟ ਪਿਆਰ ਕਰਦੀ, ਦੂਜੇ ਨੂੰ ਕਰਦੀ, ਕਿਉਂਕਿ ਮਾਂ ਤੁਲਨਾ ਕਰਦੀ ਆ। ਇਸ ਕਰਕੇ ਕਦੇ ਵੀ ਬੱਚੇ ਦੀ ਜਿਹੜੀ ਤੁਲਨਾ ਨਾ ਕਰੋ। ਜੇਕਰ ਤੁਸੀਂ ਇਹ ਚਾਰੇ ਪੁਆਇੰਟ ਆਪਣੇ ਘਰ ਵਿੱਚ ਵਰਤਣੇ ਸ਼ੁਰੂ ਕਰ ਦੇਵੋਗੇ ਨਾ, ਤਾਂ ਜਿਹੜਾ ਜਿੱਦੀ ਬੱਚਾ ਨਾ, ਉਹਦੀ ਪਰੇਸ਼ਾਨੀ ਤੁਹਾਡੇ ਲਈ ਜ਼ਰੂਰ ਘੱਟ ਹੋ ਜਾਵੇਗੀ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਵੇ।